ਨਹੀਂ ਮਾਰੋ ਤੁਸੀਂ ਮੇਲਾ ਹੋਗਨਸ ਕੀਤਾ ਹੈ ਕਿ ਇਹ ਸ਼ਹਿਰ ਵਾਸੀਆਂ ਨੂੰ ਕੀ ਫੀਲ ਕਰਨਾ ਚਾਹੀਦਾ ਹੈ ਸ਼ਹਿਰ ਵਾਸੀ ਲੋਕ ਇਹ ਫੀਲ ਕਰਨਾ ਚਾਹੁੰਦੇ ਆ ਕਿ ਲੋਇ ਕੋਲ ਦੇ ਵਿੱਚ ਪਹਿਲੀ ਵਾਰ ਹੈ ਕਬੜ ਹੋਈ ਚੀਜ਼ ਲੱਗਿਆ ਹੈ ਜਿਹੜਾ ਕਿ ਫੇਸਟਨਰ ਹੈ ਬੱਚਿਆਂ ਨੂੰ ਪਸੰਦ ਆਦਾ ਤੇ ਵੱਡੇ ਨੂੰ ਪਸੰਦ ਆਦਾ ਲੋਕ ਜੁੜੀ ਦੇਖਿਆ ਜਾਂਦੇ ਹੈ ਚੱਗੀ ਗੱਲ ਦੇਖਿਆ ਜਾਂਦੇ ਆ ਅੱਜ ਆਪਾਂ ਸ਼ਹਿਰ ਦੇ ਵਿੱਚ ਲੈ ਕੇ ਆਏ ਆ ਉਹਦੇ ਵਾਂਗ ਹਰ ਸਾਲ ਲੱਗਦੇ ਰਹਿੰਦੇ ਆ ਪਰ ਇਸ ਵਾਰ ਅਜੀ ਨਵੀਂ ਚੀਜ਼ ਲੈ ਕੇ ਆਏ ਆ ਅਸੀਂ ਲੋਕੋ ਨਿਵਾਸੀਆਂ ਕਹਾਂਗੇ ਇੱਕ ਵਾਰ ਆ ਕੇ ਜਿਹੜਾ ਜੁੜ ਕਰਨ ਦਾ ਤਾਉ ਬਹੁਤ ਅਲੱਗ ਅਲੱਗ ਤਰ੍ਹਾਂ ਦੇ ਝੂਲੇ ਨੇ ਛੋਟੇ ਬੱਚਿਆਂ ਦੇ ਵੱਡੇ ਉਸ ਸਵਾ ਦੁਕਾਨਾਂ ਕੋਲ ਜੈਪੁਰ ਤੋਂ ਆਇਆ ਕੋ ਰਾਜਸਥਾਨ ਤੋਂ ਆਇਆ ਖੁਰਜਾ ਤੋਂ ਆਇਆ ਜਿਹੜੀ ਖੁਰਜਾ ਗਰੁੱਪੀ ਕਿੰਨੀ ਬੰਦੀ ਜਿਹੜੀ ਖੁਰਜਾ ਹੀ ਬੰਦੀ ਉਹ ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮੇਰੇ ਜੇ ਮੈਂ ਤੁਹਾਨੂੰ ਵੀ ਕਹਿਣੀ ਆ ਕਿ ਦੇਖੋ ਬੱਚਿਆਂ ਨੂੰ ਘਰੋਂ ਜਿਹੜੇ ਹੁਣ 5 ਬੰਦੇ ਮੈਂਬਰ ਹੈ ਘਰ ਦੇ ਵਿੱਚ ਸਾਰੇ ਲਗੜੇ ਮੋਬਾਈਲ ਲੱਗੇ ਬੈਠੇ ਰਹਿੰਦੇ ਆ ਅਗਰ ਜਦੋਂ ਪਰਿਵਾਰ ਮਿਲਣੇ ਦੇ ਵਿੱਚ ਜਾਂਦਾ ਕਿਸੇ ਹੱਥ ਦੇ ਵਿੱਚ ਆਪਾਂ ਮੋਬਾਈਲ ਨਹੀਂ ਦਿਖਨੇ ਜਿਹੜਾ ਕਿ ਪਰਿਵਾਰਕ 1-2 ਘੰਟੇ ਪਰਿਵਾਰ ਦੇ ਨਾਲ ਬਤੀਤ ਕਰਦਾ ਸਾਰਾ ਦੇਖਿਆ ਜਾ ਰਿਹਾ ਵੀ ਮੇਲੇ ਦੇ ਦੌਰਾਨ ਖਾਣ-ਪੀਣ ਦੀਆਂ ਸਪੈਸ਼ਲ ਚੀਜ਼ਾਂ ਨੇ ਮੇਲੇ 'ਚ ਵੀ ਲੱਖ-ਲੱਖ ਵੈਰਾਈਟੀਆਂ ਨੇ ਜੋ ਆਪਾਂ ਨੂੰ ਦੇਖਣ-ਚੋਖਣੇ ਕਰਸ਼ਤ ਕਰਦੀਆਂ ਹਨ। ਹਾਂਜੀ। ਤੇ ਉਸ ਬਾਰੇ ਥੋੜਾ ਦੱਸੋਗੇ ਕੀ ਕੀ ਹੈ? ਹਰ ਤਰ੍ਹਾਂ ਦੇ ਪੀਜ਼ਾ, 버ਗਰ, ਟਿੱਕੀ, ਹਰ ਤਰ੍ਹਾਂ ਦੀ ਵੈਰਾਈਟੀ ਹੈ ਦੇਖੋ। ਤੇ ਉਸ ਤੋਂ ਬਾਅਦ ਇਹ ਫੇਲ ਪੂਰੀ ਵਗੈਰਾ ਵੀ ਆਪ ਨਹੀਂ ਮਿਲਦੀ ਇੱਥੇ। ਉਹ ਵੀ ਲੱਗਣੀਆਂ ਆਂ ਨੇ। ਸਰ ਟਾਈਮਿੰਗ ਕੀ ਰੱਖੀ ਹੈ? ਟਾਈਮਿੰਗ ਸ਼ਾਮੀ 4 ਵਜੇ ਤੋਂ ਲੈ ਕੇ ਰਾਤ ਦੇ 10:00 ਅੱਜ ਤੱਕ ਤੇ ਸ਼ਹਿਰ ਵਾਸੀਆਂ ਨੂੰ ਖਾਸ ਮੈਸੇਜ ਹੀ ਦੇਣਾ ਚਾਹੀਦਾ ਹੈ ਸ਼ਹਿਰ ਵਾਸੀਆਂ ਨੂੰ ਖਾਸ ਮੈਸੇਜ ਇਹ ਦੇਣਾ ਚਾਹੀਦਾ ਹੈ ਕਿ 8 ਤਰੀਕ ਤੱਕ ਇਹ ਮੇਲਾ ਲੱਗਣਾ ਹੈ ਉਸ ਤੋਂ ਪਹਿਲਾਂ ਤੱਕ ਉਸ ਤੋਂ ਪਹਿਲਾਂ ਪਹਿਲਾਂ ਆ ਕੇ ਤੁਸੀਂ ਇਹ ਮੇਲੇ ਦਾ ਆਨੰਦ ਲਓ ਤੇ ਆ ਕੇ ਰੋਣੋ ਜੀ ਜਾਓ